Hallelujah. Thank you, Jesus. Thank you, Jesus. Hallelujah. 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 ਧੰਨਵਾਦ, ਧੰਨਵਾਦ, ਧੰਨਵਾਦ ਸਾਮਰਥੀ ਪਰਮੇਸ਼ਰ। ਤੇਰਾ ਧੰਨਵਾਦ, ਧੰਨਵਾਦ, ਧੰਨਵਾਦ। ਰਿਬੋਰੂ ਸ਼ਿਕੇ ਤੇ ਨੀਲੀ ਰਿਬੋਰੂ ਸ਼ਿਕੇ ਤੇ ਨੀਲੀ ਰਿਬੋਰੂ ਸ਼ਿਕੇ ਤੇ ਨੀਲੀ ਰਿਬੋਰੂ ਸ਼ਿਕਾ ਤੰਨਾ ਲਾਰਾ ਬਾਰਾ। Thank you, Jesus. Thank you, Jesus. Thank you, Jesus. Thank you, Jesus. ਰਿਬਿਰੀ ਸ਼ਿਕੇ ਤੇ ਨੀਲੀ ਰਿਬੋਰੂ ਸ਼ਿਕੇ ਤੇ ਨੀਲੀ ਰਿਬੋਰੂ ਸ਼ਿਕੇ ਤੇ ਨੀਲੀ ਰਿਬਿਰੀ। ਧੰਨਵਾਦ, ਤਾਰੀਫ, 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 ਤਾਰੀਫ। Thank you, Jesus. Thank you, Jesus. Thank you, Jesus. ਧੰਨਵਾਦ, ਧੰਨਵਾਦ। ਰਿਬੋਰੂ ਸ਼ਿਕੇ ਤੇ ਨੀਲੀ ਰਿਬਿਰੀ ਸ਼ਿਕੇ ਤੇ ਨੀਲੀ ਰਿਬਿਰੀ। ਸਾਮਰਥੀ ਪਰਮੇਸ਼ਰ ਖੁਦਾਵੰਦ ਪਿਤਾ ਪ੍ਰਭੂ ਯਿਸੂ ਮਸੀਹ, ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਪਿਤਾ ਇਸ ਅੰਮ੍ਰਿਤ ਵੇਲੇ ਤਿਆਰੀ ਕਰਕੇ ਤੇਰੀ ਪ੍ਰੈਜ਼ੈਂਸ ਦੇ ਵਿੱਚ ਆਉਂਦੇ ਖੁਦਾਵੰਦ, ਆਪਣੇ ਕਦਮਾਂ ਨੂੰ ਚੌਕਸੀ ਦੇ ਨਾਲ ਰੱਖਦੇ ਹਾਂ, ਇਸ ਪਲ ਦੀ ਖੁਸ਼ੀ ਨੂੰ ਡਰਦੇ ਤੇ ਕੰਬਦੇ ਮਨਾਉਂਦੇ ਹਾਂ ਪਰਮੇਸ਼ਰ। ਤੇਰੀ ਪਵਿੱਤਰ ਹਜ਼ੂਰੀ 'ਚ ਪਿਤਾ ਆਪਣੇ ਹੱਥਾਂ ਨੂੰ ਪਰਮੇਸ਼ਰ ਤੇਰੀ ਵੱਲ ਉਠਾਉਂਦਿਆਂ ਹਾਂ, ਆਪਣੇ ਆਪ ਨੂੰ ਤੇਰੇ ਅੱਗੇ ਨਮਰ ਕਰਦਿਆਂ ਹਾਂ ਪਰਮੇਸ਼ਰ, ਤੇਰੇ ਅੱਗੇ ਸਮਰਪਿਤ ਕਰਦਿਆਂ ਹਾਂ, ਸਰੈਂਡਰ ਕਰਦਿਆਂ ਹਾਂ, ਆਪਣੇ ਆਪ ਨੂੰ ਤੇਰੇ ਅੱਗੇ ਖਾਲੀ ਕਰਦਿਆਂ ਹਾਂ ਪਰਮੇਸ਼ਰ, ਤੇਰੇ ਅੱਗੇ ਝੁਕ ਜਾਂਦੇ ਹਾਂ। ਪਿਤਾ, ਜਿੰਨੇ ਲੋਕ ਅੱਜ ਦੀ ਇਸ ਪ੍ਰਾਰਥਨਾ ਨੂੰ ਸੁਣ ਰਹੇ, ਮੇਰੀ ਖੁਦਾਵੰਦ ਤੇਰੇ ਅੱਗੇ ਪ੍ਰਾਰਥਨਾ ਯਿਸੂ ਮਸੀਹ ਦੇ ਨਾਮ ਵਿੱਚ ਖੁਦਾਵੰਦ, ਇੱਕ ਇੱਕ ਜਨ ਇਸ ਪ੍ਰਾਰਥਨਾ ਤੋਂ ਬਾਅਦ ਆਸ਼ੀਸ਼ਿਤ ਹੋਵੇ ਖੁਦਾਵੰਦ। ਤੇਰਾ ਆਤਮਾ ਇੱਕ ਇੱਕ ਜਨ ਨੂੰ ਛੂਏ ਪਰਮੇਸ਼ਰ, ਤੇਰੀ ਪ੍ਰੈਜ਼ੈਂਸ ਇੱਕ ਇੱਕ ਜਨ ਤੇ ਉਤਰੇ, ਠਹਿਰ ਜਾਵੇ ਖੁਦਾਵੰਦ। ਤੇਰੀ ਪ੍ਰੈਜ਼ੈਂਸ ਇੱਕ ਇੱਕ ਜਨ ਨੂੰ ਬੜਾਵੇ ਪਰਮੇਸ਼ਰ, ਇੱਕ ਇੱਕ ਜਨ ਨੂੰ ਪਰਮੇਸ਼ਰ ਫਲਦਾਰ ਬਣਾਵੇ ਖੁਦਾਵੰਦ। ਇੱਕ ਇੱਕ ਜਨ ਦੇ ਜੀਵਨ ਦੇ ਉੱਤੇ ਪਰਮੇਸ਼ਰ ਤੇਰੀ ਪ੍ਰੈਜ਼ੈਂਸ ਪਰਮੇਸ਼ਰ ਖੁਦਾਵੰਦ ਇਹਨਾਂ ਦੀਆਂ ਜ਼ਿੰਦਗੀਆਂ ਦੇ ਉੱਤੇ ਵੱਡੇ ਕਾਰਜ ਕਰੇ ਪਰਮੇਸ਼ਰ। ਖੁਦਾਵੰਦ, ਅੱਜ ਤੇਰੀ ਪ੍ਰੈਜ਼ੈਂਸ ਪਰਮੇਸ਼ਰ ਇਹਨਾਂ ਨੂੰ ਭਰਪੂਰ ਕਰ ਦੇਵੇ, ਤੇਰੇ ਆਨੰਦ, ਤੇਰੀ ਸ਼ਾਂਤੀ ਦੇ ਨਾਲ ਇਹਨਾਂ ਨੂੰ ਭਰ ਦੇਵੇ ਪਰਮੇਸ਼ਰ। ਅੱਜ ਤੇਰੀ ਪ੍ਰੈਜ਼ੈਂਸ ਚ ਪਰਮੇਸ਼ਰ ਇਹ ਸੇਮ ਨਾ ਜਾਣ ਖੁਦਾਵੰਦ। ਯਿਸੂ ਮਸੀਹ ਦੇ ਨਾਮ ਵਿੱਚ ਪਰਮੇਸ਼ਰ, ਅੱਜ ਤੇਰੀ ਪ੍ਰੈਜ਼ੈਂਸ ਖੁਦਾਵੰਦ ਇਹਨਾਂ ਨੂੰ ਉੱਚਾ ਕਰੇ, ਇਹਨਾਂ ਨੂੰ ਆਨੰਦਿਤ ਕਰੇ, ਇਹਨਾਂ ਨੂੰ ਆਸ਼ੀਸ਼ਿਤ ਕਰੇ, ਇਹਨਾਂ ਨੂੰ ਬਲੈਸ ਕਰੇ, ਇਹਨਾਂ ਨੂੰ ਗ੍ਰੇਸ ਦੇਵੇ ਅੱਗੇ ਵਧਣ ਦਾ ਪਰਮੇਸ਼ਰ। ਸੋ ਸਭ ਜਨ ਆਪਣੇ ਹੋਠਾਂ ਨੂੰ ਖੋਲਦਿਆਂ ਹੋਇਆਂ ਪਰਮੇਸ਼ਰ ਦੀ ਹਰ ਭਲਾਈ ਨੂੰ ਯਾਦ ਕਰੋ, ਧੰਨਵਾਦ ਕਰੋ, ਕਹੋ ਕਿ ਪਰਮੇਸ਼ਰ ਖੁਦਾਵੰਦ ਸੱਚਮੁੱਚ ਅੱਜ ਤੇਰੀ ਪ੍ਰੈਜ਼ੈਂਸ ਮੈਨੂੰ ਸੇਮ ਨਾ ਛੱਡੇ ਲਾਰਡ। ਤੇਰੇ ਪਵਿੱਤਰ ਆਤਮਾ ਦਾ ਖੁਦਾਵੰਦ ਅਸੀਂ ਸਵਾਗਤ ਕਰਦੇ ਹਾਂ, ਜੋ ਸਾਡੇ ਲਈ ਮਦਦਗਾਰ ਬਣਾ ਕੇ ਭੇਜਿਆ ਗਿਆ, ਜੋ ਸਾਨੂੰ ਆਉਣ ਵਾਲੀਆਂ ਵੱਡੀਆਂ ਤੇ ਕਠਿਨ ਗੱਲਾਂ ਨੂੰ ਸਿਖਾਉਂਦਾ ਪਰਮੇਸ਼ਰ।
ਉਹ ਆਤਮਾ ਪਰਮੇਸ਼ਰ ਜੋ ਸਾਨੂੰ ਤੇਰੇ ਕਰੀਬ ਲੈ ਕੇ ਜਾਂਦਾ, ਉਹ ਆਤਮਾ ਪਰਮੇਸ਼ਰ ਜੋ ਸਾਨੂੰ ਜਕੜਿਆ ਹੋਇਆ ਨੂੰ ਆਜ਼ਾਦ ਕਰਦਾ, ਸਾਨੂੰ ਬਿਮਾਰਾਂ ਨੂੰ ਚੰਗੇ ਕਰਦਾ ਪਰਮੇਸ਼ਰ, ਸਾਨੂੰ ਬੰਧੂਆਂ ਨੂੰ ਛੁਡਾਉਂਦਾ ਵਾ ਪਰਮੇਸ਼ਰ ਖੁਦਾਵੰਦ। ਜੋ ਅਸੀਂ ਉਦਾਸ ਤੇ ਨਿਰਾਸ਼ ਹੁੰਨੇ ਆ ਪਰਮੇਸ਼ਰ, ਸਾਨੂੰ ਆਨੰਦਿਤ ਕਰਦਾ ਪਰਮੇਸ਼ਰ ਖੁਦਾਵੰਦ। ਤੇਰੀਆਂ ਗਹਿਰੀਆਂ ਤੀਆਂ ਤੇਰੇ ਪਿਤਾ ਗਹਿਰੇ ਰੈਵੋਲੂਸ਼ਨ ਜੋ ਸਾਡੇ ਉੱਤੇ ਖੋਲਦਾ, ਜੋ ਸੇ ਪਵਿੱਤਰ ਆਤਮਾ ਦਾ ਸਵਾਗਤ ਕਰਦੇ ਹਾਂ। ਕਹੋ ਕਿ ਪਰਮੇਸ਼ਰ ਪਵਿੱਤਰ ਆਤਮਾ, ਅਸੀਂ ਤੇਰਾ ਸਵਾਗਤ ਕਰਦੇ ਹਾਂ, ਤੇਰੀ ਪ੍ਰੈਜ਼ੈਂਸ ਦਾ ਖੁਦਾਵੰਦ ਪਵਿੱਤਰ ਆਤਮਾ, ਅਸੀਂ ਤੇਰੀ ਹਜ਼ੂਰੀ ਦਾ ਆਨਰ ਕਰਦੇ ਹਾਂ ਲਾਰਡ। ਆਓ ਪਵਿੱਤਰ ਆਤਮਾ, ਸਾਡੀਆਂ ਜ਼ਿੰਦਗੀਆਂ ਤੇ ਠਹਿਰ ਜਾਓ, ਸਾਡੇ ਜੀਵਨ ਸੇਮ ਨਾ ਰਹਿਣਾ ਅੱਜ ਤੇਰੀ ਪ੍ਰੈਜ਼ੈਂਸ ਦੇ ਵਿੱਚ ਪਿਤਾ। ਅੱਜ ਸਾਨੂੰ ਹਰਿਆ ਤੇ ਭਰਿਆ ਕਰ ਦੋ ਪਰਮੇਸ਼ਰ, ਜਿੱਦਾਂ ਅੱਜ ਤੱਕ ਪਰਮੇਸ਼ਰ ਤੂੰ ਸਾਡੀਆਂ ਜ਼ਿੰਦਗੀਆਂ ਦੇ ਮਾਰਗਾਂ ਨੂੰ ਸਿੱਧੇ ਕੀਤਾ ਪਰਮੇਸ਼ਰ, ਸਾਨੂੰ ਆਪਣੇ ਵਿੱਚ ਚਲਾਇਆ ਵਾ ਪਰਮੇਸ਼ਰ, ਸਾਡੇ ਬੰਦ ਰਸਤਿਆਂ ਨੂੰ ਖੋਲ੍ਹਿਆ ਵਾ ਪਵਿੱਤਰ ਆਤਮਾ। ਤੇਰੀ ਇੱਕ ਇੱਕ ਭਲਾਈ ਨੂੰ ਅਸੀਂ ਯਾਦ ਕਰਦੇ ਹਾਂ ਔਰ ਤੇਰਾ ਧੰਨਵਾਦ ਕਰਦੇ ਹਾਂ ਖੁਦਾਵੰਦ। ਤੂੰ ਸਾਨੂੰ ਰੂੜੀ ਤੋਂ ਚੱਕ ਕੇ ਪਤਵੰਤਾ ਵਿੱਚ ਬਿਠਾਇਆ ਵਾ ਪਰਮੇਸ਼ਰ, ਤੂੰ ਸਾਨੂੰ ਹਰੇ ਹਰੇ ਘਾਹ ਦੀਆਂ ਜੂਹਾਂ ਵਿੱਚ ਲੈ ਗਿਆ ਪਰਮੇਸ਼ਰ, ਸੁਖਦਾਇਕ ਪਾਣੀਆਂ ਕੋਲ ਲੈ ਗਿਆ ਪਰਮੇਸ਼ਰ। ਤੂੰ ਖੁਦਾਵੰਦ ਸਾਨੂੰ ਆਨੰਦਿਤ ਕੀਤਾ ਪਰਮੇਸ਼ਰ, ਤੂੰ ਸਾਡੇ ਵਿਰੋਧੀਆਂ ਦੇ ਸਨਮੁਖ ਸਾਡੇ ਲਈ ਮੇਜ਼ ਸਜਾਇਆ ਪਰਮੇਸ਼ਰ। ਤੂੰ ਪੀੜ੍ਹੀਆਂ ਦੇ ਪਰਮੇਸ਼ਰ, ਵੰਸ਼ਾਂ ਦੇ ਪਰਮੇਸ਼ਰ, ਸ਼ਾਪਾਂ ਨੂੰ ਸਾਡੀਆਂ ਜ਼ਿੰਦਗੀਆਂ ਚੋਂ ਤੋੜਿਆ ਵਾ ਪਰਮੇਸ਼ਰ। ਸਾਨੂੰ ਇੱਕ ਨਵੀਂ ਸ੍ਰਿਸ਼ਟ ਬਣਾ ਕੇ ਪਰਮੇਸ਼ਰ, ਇੱਕ ਨਵਾਂ ਬਲ ਦੇ ਕੇ ਪਿਤਾ ਤੂੰ ਸਾਨੂੰ ਉਕਾਬਾਂ ਦੀ ਤਰ੍ਹਾਂ ਉਡਾਇਆ ਵਾ ਪਰਮੇਸ਼ਰ। ਖੁਦਾਵੰਦ ਸਾਡੇ ਸੋਗ ਪਰਮੇਸ਼ਰ ਤੂੰ ਨੱਚਣ ਵਿੱਚ ਬਦਲ ਦਿੱਤੇ ਪਰਮੇਸ਼ਰ। ਐ ਖੁਦਾਵੰਦ, ਅਸੀਂ ਤੇਰੀ ਇੱਕ ਇੱਕ ਦਇਆ ਦੇ ਲਈ, ਤੇਰੀ ਇੱਕ ਇੱਕ ਭਲਾਈ ਦੇ ਲਈ ਅਸੀਂ ਤੇਰਾ ਧੰਨਵਾਦ ਕਰਦੇ, ਜੋ ਮੇਰੇ ਜਿਹੇ ਗੁਨਾਹਗਾਰ ਪਾਪੀ ਦੇ ਉੱਤੇ ਤੇਰੀ ਦਇਆ ਹੋਈ ਪਰਮੇਸ਼ਰ। ਅੱਜ ਤੂੰ ਮੈਨੂੰ ਪਾਕ ਤੇ ਪਵਿੱਤਰ ਕੀਤਾ, ਤੂੰ ਮੈਨੂੰ ਸ਼ੁੱਧ ਕਰ ਦਿੱਤਾ ਪਰਮੇਸ਼ਰ, ਤੂੰ ਆਪਣੇ ਲਹੂ ਦੇ ਦੁਆਰਾ ਮੈਨੂੰ ਧੋ ਦਿੱਤਾ ਵਾ ਪਰਮੇਸ਼ਰ। ਅੱਜ ਤੇਰੀ ਦਇਆ ਮੇਰੇ ਉੱਤੇ ਆਵੇ ਪਿਤਾ, ਔਰ ਮੈਂ ਤੇਰੀ ਹਰ ਇੱਕੋ ਪਰਮੇਸ਼ਰ ਤੇਰੇ ਪਿਆਰ ਨੂੰ ਸਮਝ ਪਾਵਾਂ, ਤੇਰੇ ਕਰੂਸ ਨੂੰ ਪਰਮੇਸ਼ਰ ਮੈਂ ਸਮਝ ਪਾਵਾਂ ਪਰਮੇਸ਼ਰ, ਤੇਰੀ ਕੁਰਬਾਨੀ ਨੂੰ ਮੈਂ ਸਮਝ ਪਾਵਾਂ ਪਰਮੇਸ਼ਰ, ਤੇਰੇ ਇਕਲੌਤੇ ਪੁੱਤਰ ਨੂੰ ਜੋ ਤੂੰ ਮੇਰੇ ਲਈ ਦੇ ਦਿੱਤਾ ਪਰਮੇਸ਼ਰ, ਉਸਨੇ ਮੇਰੇ ਲਈ ਕਰੂਸ ਉਠਾਇਆ, ਉਸ ਕੁਰਬਾਨੀ ਨੂੰ ਮੈਂ ਪਹਿਚਾਨ ਸਕਾਂ ਪਰਮੇਸ਼ਰ, ਉਹਦੀ ਮੈਂ ਕਦਰ ਕਰ ਸਕਾਂ। ਮੇਰੇ ਤੇ ਐਸੀ ਦਇਆ ਕਰ ਦੇ ਪਰਮੇਸ਼ਰ, ਮੇਰੇ ਉੱਤੇ ਐਸਾ ਫਜ਼ਲ ਕਰ ਦੇ। ਮੰਗੋ ਪਰਮੇਸ਼ਰ ਕੋਲੋਂ ਕਿ ਖੁਦਾਵੰਦ ਤੇਰੀ ਦਇਆ ਤੋਂ ਬਿਨਾਂ ਅਸੀਂ ਕੁਝ ਨਹੀਂ ਕਰ ਪਾ ਸਕਦੇ ਖੁਦਾਵੰਦ, ਅਸੀਂ ਤੇਰੀ ਦਇਆ ਤੋਂ ਬਿਨਾਂ ਅੱਗੇ ਨਹੀਂ ਵੱਧ ਸਕਦੇ, ਅਸੀਂ ਤੇਰੀ ਦਇਆ ਤੋਂ ਬਿਨਾਂ ਅੱਗੇ ਨਹੀਂ ਚੱਲ ਸਕਦੇ ਪਰਮੇਸ਼ਰ। ਕਹੋ ਕਿ ਖੁਦਾਵੰਦ ਅੱਜ ਮੈਂ ਆਪਣੇ ਹੋਠਾਂ ਨੂੰ ਖੋਲ ਦਿਆਂ, ਤੇਰੀ ਦਇਆ ਨੂੰ ਮੰਗਦਾ ਵਾਂ, ਤੇਰੇ ਅਨੁਗ੍ਰਹਿ ਨੂੰ ਮੰਗਦਾ, ਤੇਰੀ ਪ੍ਰੈਜ਼ੈਂਸ ਨੂੰ ਮੈਂ ਮੰਗਦਾ ਪਰਮੇਸ਼ਰ। ਮੇਰੀ ਅਗਵਾਈ ਕਰ, ਮੈਨੂੰ ਚਲਾ ਪਵਿੱਤਰ ਆਤਮਾ, ਮੇਰੇ ਤੇ ਦਇਆ ਕਰ, ਮੇਰੀ ਮਦਦ ਕਰ ਪਰਮੇਸ਼ਰ। ਕਿਉਂਕਿ ਖੁਦਾਵੰਦ ਦੇ ਵਚਨ ਵਿੱਚ ਲਿਖਿਆ, ਜੋ ਧਰਮੀ ਜਨ ਉਹਦੀ ਦੁਹਾਈ ਦਿੰਦੇ, ਉਸ ਦੁਹਾਈ ਨੂੰ ਸੁਣ ਕੇ ਉੱਤਰ ਦਿੰਦਾ, ਉਹ ਪੁਕਾਰਦੇ ਆ, ਉਹਨਾਂ ਦੀ ਸੁਣ ਕੇ ਉਹਨਾਂ ਨੂੰ ਉੱਤਰ ਦਿੰਦਾ, ਆਪਣੇ ਸਵਰਗ ਨੂੰ ਖੋਲਦਾ, ਆਪਣੇ ਐਂਜਲਸ ਰਿਲੀਜ਼ ਕਰਦਾ, ਆਪਣੇ ਆਤਮਾ ਨੂੰ ਭੇਜਦਾ ਸਾਡੀ ਮਦਦ ਦੇ ਲਈ, ਸਾਡੀ ਅਗਵਾਈ ਦੇ ਲਈ। ਸੋ ਕਹੋ ਕਿ ਪਰਮੇਸ਼ਰ, ਜਿਸ ਤਰ੍ਹਾਂ ਇਜ਼ਰਾਈਲੀਆਂ ਨੇ ਤੈਨੂੰ ਪੁਕਾਰਿਆ, ਮੈਂ ਤੈਨੂੰ ਪੁਕਾਰਦਾ ਵਾਂ।
ਮੈਂ ਤੇਰੇ ਨਾਮ ਦੀ ਦੁਹਾਈ ਦਿੰਦਾ ਵਾਂ ਪਰਮੇਸ਼ਰ। ਅੱਜ ਤੂੰ ਮੇਰੀ ਸੁਣ ਕੇ ਮੇਰੇ ਲਈ ਮਦਦ ਭੇਜ ਖੁਦਾਵੰਦ, ਕਿ ਖੁਦਾਵੰਦ ਤੇਰੇ ਵਚਨ 'ਚ ਲਿਖਿਆ, ਜਿਹਦੇ ਵੱਲ ਤੂੰ ਉਹਦੇ ਵਿਰੁੱਧ ਕੋਈ ਚੀਜ਼ ਉੱਠ ਨਹੀਂ ਸਕਦੀ ਪਰਮੇਸ਼ਰ। ਔਰ ਖੁਦਾਵੰਦ, ਅੱਜ ਮੇਰੀ ਮਦਦ ਤੇਰੇ ਤੋਂ ਆਵੇ ਖੁਦਾਵੰਦ ਖੁਦਾ। ਮੈਂ ਜਾਣਦਾ ਅੱਜ ਸਾਰੇ ਹਥਿਆਰ ਜੋ ਮੇਰੀ ਹਾਨੀ ਦੇ ਲਈ ਤਿਆਰ ਕੀਤੇ, ਉਹ ਨਾਸ਼ ਹੋ ਜਾਣਗੇ। ਮੇਰੇ ਘਰਾਣੇ ਦੇ ਲਈ, ਮੇਰੇ ਬੱਚਿਆਂ ਦੇ ਲਈ, ਮੇਰੀ ਮੈਰਿਡ ਲਾਈਫ ਦੇ ਲਈ, ਮੇਰੀ ਜ਼ਿੰਦਗੀ ਦੇ ਲਈ ਪਿਤਾ, ਅੱਜ ਉਹ ਤੇਰੀ ਪ੍ਰੈਜ਼ੈਂਸ ਦੇ ਵਿੱਚ ਤੂੰ ਸਾਰੇ ਹਥਿਆਰਾਂ ਨੂੰ ਨਾਸ਼ ਕਰ ਦਵੇਂਗਾ ਪਰਮੇਸ਼ਰ। ਤੂੰ ਉਹਨਾਂ ਨੂੰ ਖਤਮ ਕਰ ਦਵੇਂਗਾ ਪਰਮੇਸ਼ਰ। ਐ ਖੁਦਾਵੰਦ, ਤੇਰੇ ਲਹੂ ਦੀ ਸਾਮਰਥ ਨੂੰ ਮੈਂ ਪੁਕਾਰਦਾ ਵਾਂ। ਉਹ ਲਹੂ ਅੱਜ ਮੈਨੂੰ ਪ੍ਰੋਟੈਕਟ ਕਰੇ, ਮੇਰੇ ਘਰਾਣੇ, ਮੇਰੇ ਬੱਚਿਆਂ ਨੂੰ ਪਰਮੇਸ਼ਰ, ਸਾਡੇ ਅੰਦਰ ਬਾਹਰ ਆਉਣ ਜਾਣ ਨੂੰ ਪ੍ਰੋਟੈਕਟ ਕਰੇ ਪਰਮੇਸ਼ਰ, ਸਾਡੀ ਰੱਖਿਆ ਕਰੇ ਖੁਦਾਵੰਦ ਖੁਦਾ। ਐ ਯਹੋਵਾ, ਤੇਰੀ ਦਇਆ ਤੇਰੇ ਲੋਕਾਂ ਤੇ ਉਤਰੇ, ਤੇਰਾ ਫਜ਼ਲ ਤੇਰੇ ਲੋਕਾਂ ਤੇ ਵਧੇ ਪਰਮੇਸ਼ਰ, ਤੇਰੀ ਸਾਮਰਥ ਇਹਨਾਂ ਨੂੰ ਟੱਚ ਕਰੇ ਪਰਮੇਸ਼ਰ। ਅੱਜ ਜਿੰਨੇ ਲੋਕ ਤੇਰੀ ਦੁਹਾਈ ਦੇ ਰਹੇ ਖੁਦਾਵੰਦ, ਮੇਰੀ ਪ੍ਰਾਰਥਨਾ ਯਿਸੂ ਮਸੀਹ ਦੇ ਨਾਮ 'ਚ ਤੇਰੀ ਤੇਰਾ ਹੈਵਨ ਇਹਨਾਂ ਤੇ ਖੁੱਲੇ ਸਾਮਰਥੀ ਪਰਮੇਸ਼ਰ, ਤੇਰਾ ਮਸਹ ਇਹਨਾਂ ਨੂੰ ਭਰਪੂਰ ਕਰੇ ਔਰ ਅੱਜ ਉਸੇ ਮਸਹ ਦੇ ਦੁਆਰਾ ਇਹਨਾਂ ਦੀਆਂ ਜੀਵਨਾਂ ਚੋਂ ਸਾਰੇ ਬੰਧਨ ਟੁੱਟ ਜਾਣ, ਸ਼ਰਾਪ ਕੋ ਟੁੱਟ ਜਾਣ, ਕਰਜ਼ ਟੁੱਟ ਜਾਣ ਯਿਸੂ ਦੇ ਨਾਮ ਵਿੱਚ ਖੁਦਾਵੰਦ ਖੁਦਾ। ਰੇਬੋ ਸ਼ੋਖੋ ਤੋ ਨਰਾਬਾ ਯਾ ਖਾਥਾ ਰਾਬਾ ਯਾ ਖਾਥਾ ਨਾ ਲਾ ਬਾਬਾ ਟੋਕ ਟੋਕ ਰੋਕੋ ਕੋ ਤੋ ਰੋਬੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ। ਸੋ ਸਭ ਜਨ ਆਪਣੇ ਆਪ ਨੂੰ ਵਚਨ ਦੇ ਲਈ ਤਿਆਰ ਕਰਦਿਆਂ ਹੋਇਆਂ ਕਹਿੰਦਿਆਂ ਹਾਂ ਕਿ ਪਰਮੇਸ਼ਰ, ਅੱਜ ਦੇ ਰੋਜ਼ ਦੀ ਰੋਟੀ ਮੈਨੂੰ ਦੇ ਖੁਦਾਵੰਦ। ਅੱਜ ਉਹਨੂੰ ਮੈਂ ਖਾ ਕੇ ਤ੍ਰਿਪਤ ਹੋ ਜਾਵਾਂ, ਮੈਂ ਕਦੀ ਭੁੱਖਾ ਕਦੀ ਪਿਆਸਾ ਨਾ ਰਵਾਂ ਪਰਮੇਸ਼ਰ, ਬਲਕਿ ਇਸ ਰੋਟੀ ਵਿੱਚੋਂ ਮੈਂ ਔਰਾਂ ਨੂੰ ਖਿਲਾਉਣ ਵਾਲਾ ਹੋ ਸਕਾਂ ਪਰਮੇਸ਼ਰ। ਮੈਨੂੰ ਆਪਣੇ ਵਚਨ ਦੇ ਦੁਆਰਾ ਮੇਰੇ ਨਾਲ ਗੱਲ ਕਰ, ਮੇਰੀ ਅਗਵਾਈ ਕਰ ਪਿਤਾ, ਮੇਰੀਆਂ ਸਾਰੀਆਂ ਮੂਰਖਤਾਈਆਂ ਨੂੰ ਦੂਰ ਕਰ ਦੇ, ਨੌਨਸੈਂਸ ਮੇਰੀ ਲਾਈਫ ਚੋਂ ਖਤਮ ਕਰ ਦੇ ਪਿਤਾ। ਅੱਜ ਮੇਰੇ ਨਾਲ ਗੱਲ ਕਰ, ਮੈਨੂੰ ਬੁੱਧੀ ਦਾ ਵਰਦਾਨ ਦੇ ਪਰਮੇਸ਼ਰ, ਮੇਰੇ ਆਤਮਿਕ ਅੱਖਾਂ ਔਰ ਕੰਨਾਂ ਨੂੰ ਖੋਲ ਦੇ ਪਿਤਾ, ਮੈਨੂੰ ਤੇਰੇ ਯੋଗ୍य ਤੇਰੇ ਲਾਇਕ ਬਣਾਵੇ ਤੇਰਾ ਵਚਨ ਪਰਮੇਸ਼ਰ, ਮੇਰੀਆਂ ਕਮੀਆਂ ਨੂੰ ਦੂਰ ਕਰੇ, ਮੇਰੇ ਪਾਪ ਮੇਰੇ ਤੋਂ ਅਲੱਗ ਕਰੇ ਪਰਮੇਸ਼ਰ, ਮੈਨੂੰ ਸ਼ੁੱਧ ਤੇ ਮੈਨੂੰ ਸਾਫ਼ ਕਰੇ, ਮੈਨੂੰ ਗ੍ਰੇਸ ਦੇਵੇ ਮੇਰੇ ਪਾਪਾਂ ਤੋਂ ਮੈਨੂੰ ਡਿਲੀਵਰ ਹੋਣ ਦੇ ਲਈ ਪਰਮੇਸ਼ਰ, ਉਹਨਾਂ ਨੂੰ ਛੱਡਣ ਦੇ ਲਈ ਪਿਤਾ। ਅੱਜ ਤੇਰਾ ਵਚਨ ਮੈਨੂੰ ਗ੍ਰੇਸ ਦੇਵੇ, ਮੈਨੂੰ ਬਲ ਤੇ ਮੈਨੂੰ ਸਾਮਰਥ ਦੇਵੇ ਪਰਮੇਸ਼ਰ। ਕਹੋ ਕਿ ਖੁਦਾਵੰਦ, ਅੱਜ ਤੇਰਾ ਵਚਨ ਮੇਰੇ ਜੀਵਨ 'ਚ ਸੌ ਗੁਣਾ ਫਲ ਲੈ ਕੇ ਆਵੇ। ਅੱਜ ਦੇ ਵਚਨ ਤੋਂ ਬਾਅਦ ਪਰਮੇਸ਼ਰ ਤੇਰੇ ਲੋਕ ਸੇਮ ਨਾ ਰਹਿਣ ਪਰਮੇਸ਼ਰ, ਅੱਜ ਤੇਰੀ ਆਵਾਜ਼ ਨੂੰ ਸੁਣ ਸਕਣ, ਸਮਝ ਸਕਣ ਪਰਮੇਸ਼ਰ, ਤੇਰੇ ਦੱਸੇ ਹੋਏ ਮਾਰਗਾਂ ਤੇ ਚੱਲ ਸਕਣ। ਇਹਨਾਂ ਦੀਆਂ ਸਪਿਰਚੁਅਲ ਲਾਈਫ ਸੇਮ ਨਾ ਰਹਿਣ ਪਰਮੇਸ਼ਰ, ਇਹਨਾਂ ਦੀਆਂ ਜ਼ਿੰਦਗੀਆਂ, ਇਹਨਾਂ ਦੇ ਘਰਾਣੇ ਸੇਮ ਨਾ ਰਹਿਣ ਪਰਮੇਸ਼ਰ। ਖੁਦਾਵੰਦ, ਅੱਜ ਦਾ ਵਚਨ ਜੋ ਹੈਵਨ ਤੋਂ ਆਇਆ ਪਰਮੇਸ਼ਰ, ਖੁਦਾਵੰਦ ਸੱਚਮੁੱਚ ਪਰਮੇਸ਼ਰ ਇਹ ਸੁਣ ਕੇ ਪਰਮੇਸ਼ਰ ਇਹ ਆਸ਼ੀਸ਼ਿਤ ਹੋ ਜਾਣੇ, ਬਰਕਤ ਪਾ ਜਾਣ ਪਰਮੇਸ਼ਰ, ਇਹਨਾਂ ਦੀਆਂ ਜ਼ਿੰਦਗੀਆਂ ਦੇ ਸਾਰੇ ਬੰਦ ਦਰਵਾਜ਼ੇ ਖੁੱਲ ਜਾਣ ਯਿਸੂ ਦੇ ਨਾਮ ਦੇ ਵਿੱਚ। ਸੋ ਸਭ ਜਨ ਮੇਰੇ ਨਾਲ ਇੱਕ ਮਨ ਹੋ ਕੇ ਅੱਜ ਦੀ ਇਸ ਵਚਨ ਨੂੰ ਪੜਾਂਗੇ, ਇਸ ਤੇ ਮਨਨ ਕਰਾਂਗੇ ਔਰ ਪਰਮੇਸ਼ਰ ਦੀਆਂ ਭਲਾਈਆਂ ਨੂੰ ਦੇਖਣ ਦੇ ਲਈ ਤਿਆਰ ਹੋ ਜਾਓ, ਕਿਉਂਕਿ ਜਦ ਜਦ ਉਹਨੇ ਆਪਣੇ ਵਚਨ ਨੂੰ ਭੇਜਿਆ ਤਦ ਤਦ ਪਰਮੇਸ਼ਰ ਨੇ ਆਪਣੇ ਲੋਕਾਂ ਨੂੰ ਆਉਣ ਵਾਲੀਆਂ ਤਬਾਹੀਆਂ ਤੋਂ ਬਚਾਇਆ, ਮੀਨਸ ਕਿ ਤੁਹਾਨੂੰ ਦੁਸ਼ਟ ਦੇ ਹੱਥੋਂ ਛੁਡਾਇਆ, ਜਾਦੂ ਟੋਣਿਆਂ ਤੋਂ ਆਜ਼ਾਦ ਕੀਤਾ, ਤੁਹਾਨੂੰ ਬਿਮਾਰਾਂ ਨੂੰ ਚੰਗੇ ਕੀਤਾ, ਜਕੜਿਆਂ ਨੂੰ ਆਜ਼ਾਦ ਕੀਤਾ। ਅੱਜ ਉਸੇ ਤਰ੍ਹਾਂ ਪਰਮੇਸ਼ਰ ਆਪਣੇ ਵਚਨ ਦੇ ਅਨੁਸਾਰ ਤੁਹਾਨੂੰ ਛੁਡਾਵੇਗਾ, ਤੁਹਾਨੂੰ ਚੰਗਾ ਕਰੇਗਾ, ਤੁਹਾਨੂੰ ਬਲੈਸ ਕਰੇਗਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ। ਸਭ ਬੋਲੋ ਆਮੀਨ।
ਸੰਗ ਅੱਡ ਕੇ ਪੁਕਾਰ, ਸਰਫਾ ਨਾ ਕਰ, ਤੂਰੀ ਵਾਂਗੂ ਆਪਣੀ ਆਵਾਜ਼ ਉੱਚੀ ਕਰ। ਮੇਰੀ ਪਰਜਾ ਲਈ ਉਹਨਾਂ ਉਹਨਾਂ ਦੇ ਅਪਰਾਧ ਅਤੇ ਯਾਕੂਬ ਦੇ ਘਰਾਣੇ ਦੇ ਘਰਾਣੇ ਲਈ ਉਹਨਾਂ ਦੇ ਪਾਪ ਦੱਸ। ਨਿਤ ਦਿਹਾੜੇ ਮੈਨੂੰ ਭਾਲਦੇ ਹਨ ਅਤੇ ਮੇਰੇ ਰਾਹ ਸਿਆਣਨ ਵਿੱਚ ਖੁਸ਼ ਹੁੰਦੇ ਹਨ। ਇੱਕ ਕੌਮ ਵਿੱਚ ਉਹਨੇ ਧਰਮ ਕਮਾਇਆ ਅਤੇ ਆਪਣੇ ਪਰਮੇਸ਼ਰ ਦੇ ਹੁਕਮਨਾਮੇ ਨੂੰ ਨਹੀਂ ਤਿਆਗਿਆ। ਉਹ ਧਰਮ ਦੇ ਨਿਆਂ ਮੈਥੋਂ ਪੁੱਛਦੇ ਹਨ, ਉਹ ਪਰਮੇਸ਼ਵਰ ਦੇ ਨੇੜੇ ਹੋਣ ਵਿੱਚ ਖੁਸ਼ ਹੁੰਦੇ ਹਨ। ਅਸਾਂ ਕਿਉਂ ਵਰਤ ਰੱਖਿਆ ਅਤੇ ਤੂੰ ਅਤੇ ਤੂੰ ਵੇਖਦਾ ਨਹੀਂ? ਅਸਾਂ ਕਿਉਂ ਆਪਣੀਆਂ ਜਾਨਾਂ ਨੂੰ ਦੁੱਖ ਦਿੱਤਾ ਅਤੇ ਤੂੰ ਖਿਆਲ ਨਹੀਂ ਕਰਦਾ? ਵੇਖੋ, ਵਰਤ ਦੇ ਦਿਨ ਤੁਸੀਂ ਆਪਣੀ ਖੁਸ਼ੀ ਭਾਲਦੇ ਹੋ ਅਤੇ ਆਪਣੇ ਸਾਰੇ ਕਾਮਿਆਂ ਨੂੰ ਤੱਕੀ ਫਿਰਦੇ ਹੋ। ਵੇਖੋ, ਤੁਸੀਂ ਝਗੜੇ ਰਗੜੇ ਲਈ ਅਤੇ ਬੁਰਾਈ ਦੇ ਹੂਰੇ ਮਾਰਨ ਲਈ ਵਰਤ ਰੱਖਦੇ ਹੋ। ਅੱਜ ਜਿਹੇ ਵਰਤ ਰੱਖਣ ਨਾਲ ਤੁਸੀਂ ਆਪਣੀ ਆਵਾਜ਼ ਉਚਾਈ ਤੋਂ ਨਹੀਂ ਸੁਣਾ ਸੁਣਾਓਗੇ। ਭਲਾ ਇਹ ਉਹੋ ਜਿਹਾ ਵਰਤ ਹੈ ਜਿਹਨੂੰ ਮੈਂ ਚੁਣਾਂ? ਇੱਕ ਦਿਨ ਜਿਹਦੇ ਵਿੱਚ ਆਦਮੀ ਆਪਣੀ ਜਾਨ ਨੂੰ ਦੁੱਖ ਦੇਵੇ। ਭਲਾ ਉਹ ਕਾਨੇ ਵਾਂਗੂ ਆਪਣਾ ਸਿਰ ਝੁਕਾਵੇ ਅਤੇ ਤੱਪੜ ਅਤੇ ਸੁਆਹ ਵਿਛਾਵੇ। ਭਲਾ ਤੂੰ ਉਹਨੂੰ ਵਰਤ ਆਖੇਗਾ? ਇੱਕ ਦਿਨ ਜਿਹੜਾ ਯਹੋਵਾ ਨੂੰ ਭਾਵੇ, ਜਿਹੜਾ ਵਰਤ ਮੈਂ ਚੁਣਿਆ, ਕੀ ਇਹ ਨਹੀਂ ਹੈ ਭਈ ਤੁਸੀਂ ਬਦੀ ਦੇ ਬੰਧਨਾਂ ਨੂੰ ਖੋਲੋ ਅਤੇ ਜੂਲੇ ਦੇ ਬੰਧਨਾਂ ਨੂੰ ਤੋੜੋ, ਬੈਲਾਂ ਨੂੰ ਛੁਡਾਓ ਔਰ ਜੂਲੇ ਨੂੰ ਭੰਨ ਸੁੱਟੋ? ਕੀ ਇਹ ਨਹੀਂ ਭਈ ਤੁਸੀਂ ਆਪਣੀ ਰੋਟੀ ਭੁੱਖਿਆਂ ਨੂੰ ਵੰਡ ਦਿਓ ਅਤੇ ਬੇਘਰ ਮਸਕੀਨਾਂ ਨੂੰ ਆਪਣੇ ਘਰ ਲਿਆਓ? ਜਦ ਤੁਸੀਂ ਨੰਗੇ ਨੂੰ ਵੇਖੋ ਤਾਂ ਉਸ ਨੂੰ ਕੱਜੋ ਅਤੇ ਆਪਣੇ ਸਾਥੀਆਂ ਤੋਂ ਆਪਣਾ ਮੂੰਹ ਨਾ ਲੁਕਾਓ। ਫਿਰ ਤੇਰਾ ਚਾਨਣ ਫਜ਼ਰ ਵਾਂਗੂ ਫੁੱਟ ਨਿਕਲੇਗਾ ਅਤੇ ਤੇਰੀ ਤੰਦਰੁਸਤੀ ਛੇਤੀ ਅੱਪੜ ਪਵੇਗੀ। ਤੇਰਾ ਧਰਮ ਤੇਰੇ ਅੱਗੇ ਅੱਗੇ ਚੱਲੇਗਾ, ਯਹੋਵਾ ਦਾ ਪ੍ਰਤਾਪ ਤੇਰੇ ਪਿੱਛੇ ਰੱਖ ਪਿੱਛੇ ਰਾਖਾ ਹੋਵੇਗਾ। ਤਦ ਤੂੰ ਪੁਕਾਰੇਂਗਾ ਤੇ ਯਹੋਵਾ ਉੱਤਰ ਦੇਵੇਗਾ, ਤਦ ਤੂੰ ਦੁਹਾਈ ਦੇਵੇਂਗਾ ਅਤੇ ਉਹ ਆਖੇਗਾ, ਮੈਂ ਹੈਗਾ। ਜੇ ਤੂੰ ਆਪਣੇ ਵਿਚਕਾਰੋਂ ਜੂਲਾ ਦੂਰ ਕਰੇ, ਨਾਲੇ ਉਂਗਲ ਦੀ ਸੈਨਤ ਅਤੇ ਦੁਰਬਚਨ ਨੂੰ। ਜੇ ਤੂੰ ਭੁੱਖੇ ਲਈ ਆਪਣੀ ਜਾਨ ਡੋਲੇ ਅਤੇ ਮਸਕੀਨ ਦੀ ਜਾਨ ਨੂੰ ਰਜਾਵੇਂ, ਤਾਂ ਤੇਰਾ ਚਾਨਣ ਹਨੇਰੇ ਵਿੱਚ ਚਮਕੇਗਾ ਅਤੇ ਤੇਰਾ ਘੁੱਪ ਹਨੇਰਾ ਦੁਪਹਿਰ ਵਾਂਗੂ ਹੋਵੇਗਾ। ਯਹੋਵਾ ਤੇਰੀ ਅਗਵਾਈ ਸਦਾ ਕਰਦਾ ਰਹੇਗਾ, ਝੁਲਸੀਆਂ ਥਾਵਾਂ ਵਿੱਚ ਤੇਰੀ ਜਾਨ ਨੂੰ ਤ੍ਰਿਪਤ ਕਰੇਗਾ ਤੇ ਤੇਰੀਆਂ ਹੱਡੀਆਂ ਨੂੰ ਮਜ਼ਬੂਤ ਕਰੇਗਾ। ਤੂੰ ਸਿੰਜੇ ਹੋਏ ਬਾਗ ਜਿਹਾ ਹੋਵੇਂਗਾ ਅਤੇ ਉਸ ਸੁੰਬ ਜਿਹਾ ਜਿਹਦਾ ਪਾਣੀ ਮੁੱਕਦਾ ਨਹੀਂ। ਵਿੱਚੋਂ ਦੇ ਪ੍ਰਾਚੀਨ ਥੇਹਾਂ ਨੂੰ ਉਸਾਰਨਗੇ, ਤੂੰ ਬਹੁਤੀਆਂ ਪੀੜ੍ਹੀਆਂ ਦੀਆਂ ਨੀਹਾਂ ਉਠਾਵੇਂਗਾ।
ਅਤੇ ਤੂੰ ਤੇੜ ਦਾ ਮੁਰੰਮਤ ਕਰਨ ਵਾਲਾ, ਵਸੇਬਿਆਂ ਦੇ ਰਾਹਾਂ ਦਾ ਸੁਧਾਰਕ ਅਖਵਾਏਂਗਾ। ਜੇ ਤੂੰ ਸਬਤ ਲਈ ਆਪਣੇ ਪੈਰ ਮੇਰੇ ਪਵਿੱਤਰ ਦਿਨ ਵਿੱਚ ਆਪਣੀ ਪੌਣੀ ਪੂਰੀ ਕਰਨ ਤੋਂ ਰੋਕੇ, ਜੇ ਤੂੰ ਸਬਤ ਨੂੰ ਉੱਤਮ ਅਤੇ ਯਹੋਵਾ ਦਾ ਪਵਿੱਤਰ ਦਿਨ ਆਦਰਵੰਤ ਆਖੇਂ, ਜੇ ਤੂੰ ਆਪਣੀਆਂ ਚਾਲਾਂ ਉੱਤੇ ਨਾ ਚੱਲ ਕੇ ਅਤੇ ਆਪਣੀ ਪੌਣੀ ਨੂੰ ਪੂਰੀ ਨਾ ਕਰਕੇ, ਨਾ ਆਪਣੀਆਂ ਹੀ ਗੱਲਾਂ ਕਰਕੇ ਉਹਨੂੰ ਆਦਰ ਦੇਵੇਂ, ਤਾਂ ਤੂੰ ਯਹੋਵਾ ਵਿੱਚ ਮਗਨ ਰਹੇਗਾ ਅਤੇ ਮੈਂ ਤੈਨੂੰ ਧਰਤੀ ਦੀਆਂ ਉਚਾਈਆਂ ਉੱਤੇ ਚੜਾਵਾਂਗਾ। ਮੈਂ ਤੇਰੇ ਪਿਤਾ ਯਾਕੂਬ ਦਾ ਵਿਰਸਾ ਤੈਨੂੰ ਵਿਖਾਵਾਂਗਾ, ਕਿਉਂ ਜੋ ਇਹ ਯਹੋਵਾ ਦਾ ਮੁੱਖ ਵਾਕ ਹੈ। ਸਭ ਬੋਲੋ ਆਮੀਨ, ਆਮੀਨ। Thank you Jesus. ਧੰਨਵਾਦ ਹੋ ਸਾਮਰਥੀ ਪਰਮੇਸ਼ਰ, ਧੰਨਵਾਦ ਹੋ ਖੁਦਾਇਆ ਖੁਦਾ, ਤੇਰੇ ਜੀਵਿਤ ਵਚਨ ਦੇ ਲਈ ਪਰਮੇਸ਼ਰ ਤੇਰਾ ਧੰਨਵਾਦ ਹੋ। ਸਭ ਜਨ ਕਹਿੰਦੇ ਹਾਂ ਕਿ ਪਰਮੇਸ਼ਰ, ਅੱਜ ਦੇ ਤੇਰੇ ਜੀਵਿਤ ਵਚਨ ਦੇ ਲਈ ਤੇਰਾ ਧੰਨਵਾਦ ਹੋ, ਤੇਰੀ ਤਾਰੀਫ ਹੋ ਖੁਦਾਵੰਦ ਖੁਦਾ। ਅਸੀਂ ਵਿਸ਼ਵਾਸ ਕਰਦੇ ਕਹੋ ਕਿ ਖੁਦਾਵੰਦ, ਅੱਜ ਤੂੰ ਸਾਡੇ ਨਾਲ ਗੱਲ ਕਰ ਚੁੱਕਿਆ ਪਰਮੇਸ਼ਰ। ਅੱਜ ਮੈਂ ਤੇਰੇ ਵਚਨ ਦੇ ਅਨੁਸਾਰ ਪਿਤਾ ਮੈਂ ਸੰਗ ਅੱਡ ਕੇ ਪੁਕਾਰਦਾ ਵਾਂ ਪਿਤਾ। ਅੱਜ ਮੈਂ ਕਿਸੇ ਵੀ ਚੀਜ਼ ਦਾ ਸਰਫਾ ਨਹੀਂ ਕਰਦਾ ਪਰਮੇਸ਼ਰ। ਖੁਦਾਵੰਦ ਯਹੋਵਾ, ਮੈਂ ਆਪਣੀ ਆਵਾਜ਼ ਨੂੰ ਉੱਚੀ ਕਰਦਾ ਸਾਮਰਥੀ ਪਰਮੇਸ਼ਰ ਖੁਦਾਵੰਦ, ਔਰ ਮੈਂ ਤੇਰੇ ਅੱਗੇ ਝੁਕ ਜਾਨਾ ਵਾਂ, ਮੈਂ ਸਮਰਪਿਤ ਹੁੰਨਾ ਪਰਮੇਸ਼ਰ। ਅੱਜ ਮੈਂ ਤੇਰੀ ਪਵਿੱਤਰ ਹਜ਼ੂਰੀ ਦੇ ਵਿੱਚ ਪਰਮੇਸ਼ਰ ਮੈਂ ਤੈਨੂੰ ਨਾਮ ਨੂੰ ਮੁਬਾਰਕ ਆਖਦਾ, ਤੈਨੂੰ ਧੰਨ ਆਖਦਾ ਪਰਮੇਸ਼ਰ। ਮੈਂ ਤੇਰੇ ਨਾਮ ਦੀ ਵਡਿਆਈ ਕਰਦਾ ਪਰਮੇਸ਼ਰ, ਕਿਉਂਕਿ ਤੂੰ ਹੀ ਮਹਿਮਾ, ਵਡਿਆਈ, ਉਸਤਤ ਦੇ ਯੋਗ ਪਰਮੇਸ਼ਰ ਹੈ। ਖੁਦਾਵੰਦ, ਤੇਰੇ ਜੀਵਿਤ ਵਚਨ ਦੇ ਲਈ, ਤੇਰੇ ਜੀਵਿਤ ਕਲਾਮ ਦੇ ਲਈ ਮੈਂ ਤੇਰਾ ਧੰਨਵਾਦ ਕਰਦਾ ਪਰਮੇਸ਼ਰ। ਅੱਜ ਦਾ ਇਹ ਵਚਨ ਤੇਰੇ ਲੋਕਾਂ ਦੀਆਂ ਜ਼ਿੰਦਗੀਆਂ 'ਚ ਖੁਦਾਵੰਦ ਸੌ ਗੁਣਾ ਫਲ ਲੈ ਕੇ ਆਵੇ ਪਿਤਾ। ਅੱਜ ਇਹਨਾਂ ਦੇ ਵਿਗੜੇ ਰਾਹ ਸਿੱਧੇ ਹੋ ਜਾਣ ਪਿਤਾ, ਇਹ ਆਪਣੀਆਂ ਸੋਚਾਂ, ਆਪਣੀਆਂ ਪਲੈਨਿੰਗਸ ਤੋਂ ਬਾਹਰ ਆ ਜਾਣ ਪਰਮੇਸ਼ਰ। ਅੱਜ ਦਾ ਵਚਨ ਪਰਮੇਸ਼ਰ ਇਹਨਾਂ ਨੂੰ ਸੇਵ ਨਾ ਛੱਡੇ ਪਿਤਾ। ਇਹ ਆਪਣੀਆਂ ਪਰਮੇਸ਼ਰ ਖੁਦਾਵੰਦ ਪਲੈਨਿੰਗਸ ਤੋਂ ਪਰਮੇਸ਼ਰ ਹਟ ਜਾਣ ਖੁਦਾਵੰਦ, ਔਰ ਅੱਜ ਇਹ ਤੇਰੀ ਯੋਜਨਾ ਦੇ ਵਿੱਚ ਆ ਜਾਣ ਪਰਮੇਸ਼ਰ। ਜਿਸ ਬੁਲਾਵਟ ਦੇ ਵਿੱਚ ਤੂੰ ਇਹਨਾਂ ਨੂੰ ਬੁਲਾਇਆ, ਉਸ ਬੁਲਾਵਟ ਦੇ ਵਿੱਚ ਤੇਰਾ ਆਤਮਾ ਇਹਨਾਂ ਨੂੰ ਲੈ ਕੇ ਆਵੇ ਪਰਮੇਸ਼ਰ। ਇਹਨਾਂ ਤੇ ਦਇਆ ਕਰ ਤਾਂ ਕਿ ਇਹ ਦਇਆਵਾਨ ਹੋ ਜਾਣ ਪਰਮੇਸ਼ਰ। ਐ ਖੁਦਾਵੰਦ, ਇਹ ਤੇਰੇ ਵਚਨ ਨੂੰ ਪੂਰੇ ਕਰਨ ਵਾਲੇ ਹੋ ਜਾਣ ਪਰਮੇਸ਼ਰ। ਇਹ ਤੇਰੇ ਪਵਿੱਤਰ ਦਿਨ ਨੂੰ ਆਦਰਵੰਤ ਆਖਣ ਪਰਮੇਸ਼ਰ ਖੁਦਾਵੰਦ ਯਹੋਵਾ। ਇਹ ਪਵਿੱਤਰ ਦਿਨ, ਸਬਤ ਦੇ ਦਿਨ ਨੂੰ ਪਰਮੇਸ਼ਰ ਖੁਦਾਵੰਦ, ਖੁਦਾਵੰਦ ਯਹੋਵਾ, ਤੇਰੇ ਘਰ ਦੇ ਵਿੱਚ ਆਉਣ ਆਪਣੇ ਕਦਮਾਂ ਨੂੰ ਚੌਕਸੀ ਦੇ ਨਾਲ ਰੱਖਦਿਆਂ ਹੋਇਆਂ ਪਰਮੇਸ਼ਰ, ਇਹ ਕਦੇ ਵੀ ਆਪਣੇ ਕਦਮਾਂ ਨੂੰ ਤੇਰੇ ਘਰ ਵਿੱਚ ਆਉਣ ਤੋਂ ਨਾ ਰੋਕ ਸਕਣ। ਇਹਨਾਂ ਨੂੰ ਐਸਾ ਗ੍ਰੇਸ ਦੇ, ਐਸਾ ਅਨੁਗ੍ਰਹਿ ਇਹਨਾਂ ਦੇ ਜ਼ਿੰਦਗੀਆਂ ਦੇ ਤੇ ਇਹਨਾਂ ਦੇ ਘਰਾਣਿਆਂ ਦੇ ਉੱਤੇ ਕਰ ਪਰਮੇਸ਼ਰ, ਇਹ ਬਹੁਤਿਆਂ ਨੂੰ ਬਚਾਉਣ ਦਾ ਕਾਰਨ ਬਣ ਜਾਣ ਪਰਮੇਸ਼ਰ। ਤੇਰੇ ਵਚਨ ਦੇ ਅਨੁਸਾਰ ਪਰਮੇਸ਼ਰ ਖੁਦਾਵੰਦ ਯਹੋਵਾ, ਇਹ ਭੁੱਖਿਆਂ ਨੂੰ ਰਜਾਉਣ ਵਾਲੇ ਹੋ ਜਾਣ ਪਰਮੇਸ਼ਰ, ਇਹ ਮਸਕੀਨਾਂ ਤੇ ਦਇਆ ਕਰਨ ਵਾਲੇ ਹੋ ਜਾਣ ਪਰਮੇਸ਼ਰ। ਖੁਦਾਵੰਦ ਯਹੋਵਾ, ਇਹ ਤੇਰੇ ਮਾਰਗਾਂ ਨੂੰ ਸਿੱਧੇ ਕਰਨ ਵਾਲੇ ਹੋ ਜਾਣ, ਇਹ ਰੂਹਾਂ ਨੂੰ ਬਚਾਉਣ ਵਾਲੇ ਹੋ ਜਾਣ ਸਾਮਰਥੀ ਪਰਮੇਸ਼ਰ।
ਰੇਬੋ ਸ਼ੋਕੋ ਤੋ ਨੋਲੋ ਰੋਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਖੇਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੋਰੋ। ਜਦ ਤੁਸੀਂ ਪਰਮੇਸ਼ਰ ਦੇ ਵਚਨ ਨੂੰ ਪੂਰਾ ਕਰੋਗੇ, ਪਰਮੇਸ਼ਰ ਤੁਹਾਡੀ ਅਗਵਾਈ ਕਰੇਗਾ। ਉਹ ਸਦਾ ਲਈ ਤੁਹਾਡੀ ਅਗਵਾਈ ਕਰੇਗਾ। ਉਹ ਕਦੀ ਵੀ ਕੋਈ ਕੰਮ ਅਧੂਰਾ ਨਹੀਂ ਛੱਡਦਾ। ਉਹ ਸੰਪੂਰਨ ਕੰਮਾਂ ਨੂੰ ਕਰਨ ਵਾਲਾ, ਸੰਪੂਰਨ ਛੁਟਕਾਰਾ ਦੇਣ ਵਾਲਾ ਪਰਮੇਸ਼ਰ ਆ। ਉਹ ਤੁਹਾਨੂੰ ਉਸ ਧਰਮੀ ਦੇ ਪ੍ਰਕਾਸ਼ ਦੀ ਤਰ੍ਹਾਂ ਚਮਕਾਉਣ ਵਾਲਾ ਪਰਮੇਸ਼ਰ, ਜੋ ਸੂਰਜ ਦੇ ਨਾਈ ਦਿਨੋ ਦਿਨ ਵੱਧਦਾ ਜਾਂਦਾ। ਸੋ ਕਹੋ ਕਿ ਪਰਮੇਸ਼ਰ, ਅੱਜ ਤੇਰੀ ਦਇਆ ਮੇਰੇ ਤੇ ਆਵੇ, ਮੈਂ ਵਧਾਂ, ਮੈਂ ਚਮਕਾਂ ਤੇਰੇ ਨਾਮ ਵਿੱਚ। ਪਰਮੇਸ਼ਰ, ਮੇਰਾ ਘਰਾਨਾ ਵਧੇ, ਚਮਕੇ। ਪਰਮੇਸ਼ਰ, ਮੇਰੇ ਨਾਲ ਜੁੜੀ ਇੱਕ ਇੱਕ ਚੀਜ਼ ਵਧੇ ਤੇ ਚਮਕੇ। ਪਿਤਾ, ਤੇਰੀ ਗਲੋਰੀ ਨੂੰ ਮੈਂ ਦੇਖਾਂ, ਤੇਰੇ ਅਨੁਗ੍ਰਹਿ ਨੂੰ ਮੈਂ ਦੇਖਾਂ, ਤੇਰੀ ਸਾਮਰਥ ਨੂੰ ਮੈਂ ਦੇਖਾਂ ਪਰਮੇਸ਼ਰ। ਸੋ ਸਭ ਜਨ ਆਪਣੇ ਆਪ ਨੂੰ ਫਾਇਰ ਪ੍ਰਾਰਥਨਾ ਦੇ ਲਈ ਤਿਆਰ ਕਰਦਿਆਂ ਹੋਇਆਂ ਕਹੋ ਕਿ ਪਰਮੇਸ਼ਰ, ਅੱਜ ਮੇਰਾ ਜੀਵਨ ਸੇਮ ਨਾ ਰਵੇ। ਪਰਮੇਸ਼ਰ, ਅੱਜ ਮੈਨੂੰ ਛੂ ਲੈ। ਖੁਦਾਵੰਦ ਖੁਦਾ ਯਹੋਵਾ ਪਰਮੇਸ਼ਰ, ਅੱਜ ਮੈਨੂੰ ਛੁਡਾ ਔਰ ਮੈਨੂੰ ਚੰਗਾ ਕਰ ਯਿਸੂ ਦੇ ਨਾਮ ਵਿੱਚ। ਰੇਬੇ ਸ਼ੇਕੇ ਤੇ ਨੇਲੇ ਰੇ ਬੇਰੇ। Holy Ghost fire, Holy Ghost fire, fire, fire. ਪਿਤਾ, ਜਿੰਨੇ ਰੋਗੀ ਅੱਜ ਦੀ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ, ਤੇਰਾ ਆਤਮਾ ਇਹਨਾਂ ਨੂੰ ਛੂਏ, ਇਹਨਾਂ ਨੂੰ ਚੰਗਾ ਕਰੇ। ਪਵਿੱਤਰ ਆਤਮਾ, ਇਹਨਾਂ ਦੇ ਰੋਗ ਇਹਨਾਂ ਨੂੰ ਛੱਡ ਕੇ ਜਾਣ, ਇਹਨਾਂ ਦੀਆਂ ਰਿਪੋਰਟਸ ਨਾਰਮਲ ਹੋ ਜਾਣ। ਪੇਟ ਦੇ ਰੋਗੀ ਚੰਗੇ ਹੋ ਜਾਓ, ਪੇਟ ਦੀਆਂ ਪੇਨ ਚੰਗੀਆਂ ਹੋ ਜਾਣ ਯਿਸੂ ਦੇ ਨਾਮ ਵਿੱਚ। ਹਰ ਬਾਂਝਪਨ ਤੁਹਾਨੂੰ ਛੱਡ ਕੇ ਜਾਵੇ, ਜਿੰਨੀਆਂ ਅੰਤੜੀਆਂ ਦੇ ਰੋਗ ਤੁਹਾਨੂੰ ਛੱਡ ਕੇ ਜਾਣ। T B, cervical, B P, migraine, cancer out in the name of Jesus. Catch fire, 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 catch fire. ਐ ਡੈਵਲ, ਇਹਨਾਂ ਦੀਆਂ ਜ਼ਿੰਦਗੀਆਂ ਨੂੰ ਛੱਡ ਕੇ ਨਿਕਲ ਯਿਸੂ ਦੇ ਨਾਮ ਦੇ ਵਿੱਚ। ਇਹ ਯਿਸੂ ਦੇ ਕੋੜੇ ਖਾਣ ਨਾਲ ਇੱਕ ਇੱਕ ਜਨ ਚੰਗਾ ਹੋ ਚੁੱਕਿਆ। ਕੋਈ ਰੋਗ, ਕੋਈ ਬਿਮਾਰੀ ਇਹਨਾਂ ਦੀ ਲਾਈਫ ਦਾ ਹਿੱਸਾ ਨਹੀਂ ਆ। ਯਿਸੂ, ਇਹ ਤੇਰੇ ਕੋੜੇ ਖਾਣ ਨਾਲ ਚੰਗੇ ਹੋ ਚੁੱਕੇ ਹੈ। ਬਲੈਸਡ ਆ ਪਰਮੇਸ਼ਰ। ਖੁਦਾਵੰਦ ਯਹੋਵਾ, ਤੇਰਾ ਆਤਮਾ ਇਹਨਾਂ ਤੇ ਉਤਰੇ, ਤੇਰੀ ਸਾਮਰਥ ਇਹਨਾਂ ਤੇ ਉਤਰੇ, ਸਾਰੇ ਰੋਗ ਇਹਨਾਂ ਨੂੰ ਛੱਡ ਕੇ ਜਾਣ। ਜਿੰਨੇ ਪਰਮੇਸ਼ਰ ਸਰ ਦਰਦ ਇਹਨਾਂ ਨੂੰ ਛੱਡ ਕੇ ਜਾਣ। ਪਰਮੇਸ਼ਰ ਖੁਦਾਵੰਦ, ਜਿੰਨੇ ਸਰ ਦੇ ਪੇਨ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਆਊਟ ਹੋ ਜਾਣ, ਇਹਨਾਂ ਦੀ ਬਾਡੀ ਚੋਂ ਖਤਮ ਹੋ ਜਾਣ। ਅੰਧੀਆਂ, ਗੁੰਗੀਆਂ, ਬਹਿਰੀਆਂ, ਕ੍ਰਿਪਲ ਲੋਕ ਪਰਮੇਸ਼ਰ ਚੰਗੇ ਹੋ ਜਾਣ, ਇਹਨਾਂ ਨੂੰ ਛੱਡ ਕੇ ਜਾਣ। ਅੰਧੀਆਂ, ਗੁੰਗੀਆਂ, ਬਹਿਰੀਆਂ ਆਤਮਾਵਾਂ ਪਰਮੇਸ਼ਰ, ਇਹਨਾਂ ਦੇ ਜ਼ਖਮ ਸੁੱਕ ਜਾਣ ਯਿਸੂ ਦੇ ਨਾਮ ਦੇ ਵਿੱਚ। ਇਹਨਾਂ ਦੇ ਜ਼ਖਮ ਸੁੱਕਣ ਯਿਸੂ ਦੇ ਨਾਮ ਦੇ ਵਿੱਚ। ਯਹੋਵਾ ਪਰਮੇਸ਼ਰ, ਹਰ ਇੱਕ ਉਹ ਸਕਿਨ ਡਿਜ਼ੀਜ਼ ਇਹਨਾਂ ਨੂੰ ਛੱਡ ਕੇ ਜਾਵੇ। ਐ devil, catch fire, catch fire, catch fire, catch fire, catch fire, catch fire. ਔਰ ਪਰਮੇਸ਼ਰ ਖੁਦਾਵੰਦ ਨੇ ਤੇਰੇ ਕੋੜੇ ਖਾਣ ਨਾਲ ਚੰਗੇ ਹੋ ਚੁੱਕੇ ਆ ਔਰ ਆਪਣੀਆਂ ਵੱਡੀਆਂ ਸੰਪੂਰਨ ਛੁਟਕਾਰੇ ਦੇ ਨਾਲ, ਸੰਪੂਰਨ ਚੰਗਿਆਈ ਦੇ ਨਾਲ ਇਹ ਵਾਪਸ ਆਉਣ ਪਰਮੇਸ਼ਰ, ਕਿਉਂਕਿ ਤੂੰ ਸੰਪੂਰਨ ਛੁਟਕਾਰਾ ਔਰ ਚੰਗਾ ਕਰਨ ਕਰਨ ਦੀ ਸਾਮਰਥ ਰੱਖਦਾ ਵਾਂ। ਐ ਯਹੋਵਾ ਰਾਫਾ, ਤੇਰੀ ਚੰਗਿਆਈ ਇਹਨਾਂ ਤੇ ਉਤਰੇ।
ਰਾਈਟ now ਤੇਰੀ ਚੰਗਿਆਈ ਇਹਨਾਂ ਤੇ ਉਤਰੇ। ਇਹਨਾਂ ਦੇ ਪਿਤਾ ਗਲਿਆਂ ਦੇ ਰੋਗ ਛੱਡ ਕੇ ਜਾਣ, ਇਹਨਾਂ ਦੇ ਮੂੰਹ ਦੇ ਇਨਫੈਕਸ਼ਨ ਆਊਟ ਹੋਣ, ਜਿੰਨੀਆਂ ਵੀਕਨੈਸ, ਬਿਮਾਰੀਆਂ, ਰੋਗ ਜਾਂ ਖਾਂਸੀ, ਜ਼ੁਕਾਮ, fever out in the name of Jesus. ਨਿਕਲ ਜਾਓ ਯਿਸੂ ਦੇ ਨਾਮ ਵਿੱਚ, ਕਿਉਂਕਿ ਯਿਸੂ ਦੇ ਲਹੂ ਦੇ ਦੁਆਰਾ ਖਰੀਦੇ ਗਏ ਲੋਕ ਉਹਦੇ ਕੋੜੇ ਖਾਣ ਨਾਲ ਚੰਗੇ ਹੋ ਚੁੱਕਿਆ। ਪਿਤਾ, ਇਹਨਾਂ ਦੀਆਂ ਜੌਬਸ ਦੇ ਰਸਤਿਆਂ ਨੂੰ ਖੋਲ ਦੇ। ਖੁਦਾਵੰਦ, ਇਹਨਾਂ ਦੀਆਂ ਜੌਬ ਦੇ ਰਸਤਿਆਂ ਨੂੰ ਖੋਲ ਦੇ। ਇਹਨਾਂ ਦੇ ਡਾਕੂਮੈਂਟਸ, ਇਹਨਾਂ ਦੀਆਂ ਦੱਬੀਆਂ ਫਾਈਲਾਂ ਤੇ ਫੇਵਰ ਆਵੇ ਔਰ ਇਹ ਫਾਈਲ ਉੱਪਰ ਆਉਣ ਪਰਮੇਸ਼ਰ, ਔਰ ਖੁਦਾਵੰਦ ਯਹੋਵਾ ਫਾਈਲਸ ਫੇਵਰ ਪਾਉਣ, ਫੇਵਰ ਪਾਉਣ, ਫੇਵਰ ਪਾਉਣ, ਫੇਵਰ ਪਾਉਣ ਯਿਸੂ ਦੇ ਨਾਮ ਵਿੱਚ। ਖੁਦਾਵੰਦ ਖੁਦਾ, ਐ ਯਹੋਵਾ ਪਰਮੇਸ਼ਰ, ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚੋਂ ਇਹਨਾਂ ਦੀ ਜੌਬ ਦੇ ਬੰਦ ਰਸਤੇ ਖੋਲ ਦੇ, ਇਹਨਾਂ ਦੇ ਡਾਕੂਮੈਂਟਸ, ਇਹਨਾਂ ਦੀਆਂ ਫਾਈਲ ਦੇ ਬੰਦ ਰਸਤਿਆਂ ਨੂੰ ਖੋਲ ਦੇ, ਇਹਨਾਂ ਦੀਆਂ ਮੈਰਿਜ ਦੇ ਬੰਦ ਰਸਤਿਆਂ ਨੂੰ ਖੋਲ ਦੇ ਪਰਮੇਸ਼ਰ। ਐ ਖੁਦਾਵੰਦ ਯਹੋਵਾ ਪਰਮੇਸ਼ਰ, ਇਹਨਾਂ ਨੂੰ ਫੇਵਰ ਦੇ, ਇਹਨਾਂ ਨੂੰ ਗ੍ਰੇਸ ਦੇ। ਜੋ ਆਪਣੇ ਘਰਾਂ, ਪਰਿਵਾਰਾਂ, ਆਪਣੀਆਂ ਪ੍ਰਾਪਰਟੀਆਂ ਨੂੰ, ਆਪਣੀਆਂ ਵਾਹੀਕਲਸ ਨੂੰ ਲੈਣਾ ਚਾਹੁੰਦੇ ਆ, ਉਹਨਾਂ ਦੇ ਲਈ ਇਹਨਾਂ ਦੀਆਂ ਰਸਤਿਆਂ ਨੂੰ ਖੋਲ ਦੇ ਪਰਮੇਸ਼ਰ, ਇਹਨਾਂ ਦੇ ਬੰਦ ਰਸਤਿਆਂ ਨੂੰ ਖੋਲ ਦੇ ਯਹੋਵਾ ਪਰਮੇਸ਼ਰ। ਯਿਸੂ ਦੇ ਨਾਮ 'ਚ ਸਾਰੇ ਬੰਦ ਰਸਤੇ ਖੁੱਲ ਜਾਣ, ਤੁਹਾਡੇ ਡਾਕੂਮੈਂਟਸ ਦੇ ਰਸਤੇ ਖੁੱਲ ਜਾਣ, ਤੁਹਾਡੀਆਂ ਜੌਬਸ ਦੇ ਰਸਤੇ ਖੁੱਲ ਜਾਣ, ਤੁਹਾਡੀਆਂ ਮੈਰਿਡ ਲਾਈਫ ਦੇ ਰਸਤੇ ਖੁੱਲ ਜਾਣ। ਖੁਦਾਵੰਦ ਯਹੋਵਾ, ਜਿੰਨਾ ਫਾਈਨੈਂਸ ਪਿਤਾ ਪਰਮੇਸ਼ਰ ਇਹਨਾਂ ਦਾ ਫਸਿਆ ਹੋਇਆ ਵਾ, ਜਿੰਨੇ ਲੋਕਾਂ ਨੇ ਇਹਨਾਂ ਤੋਂ ਪੈਸੇ ਲਏ ਪਰ ਉਹ ਵਾਪਸ ਨਹੀਂ ਕਰ ਰਹੇ, ਖੁਦਾਵੰਦ ਮੇਰੀ ਪ੍ਰਾਰਥਨਾ ਪਰਮੇਸ਼ਰ, ਇਹਨਾਂ ਦੇ ਫਸੇ ਜਿੰਨੇ ਪਿਤਾ ਫਾਈਨੈਂਸ਼ਲੀ ਬੰਧਨ ਉਹ ਟੁੱਟ ਜਾਣ ਯਿਸੂ ਦੇ ਨਾਮ ਵਿੱਚ, ਉਹ ਰਸਤੇ ਖੁੱਲ ਜਾਣ, ਉਹ ਲੋਕ ਇਹਨਾਂ ਨੂੰ ਪਰਮੇਸ਼ਰ ਇਹਨਾਂ ਦੇ ਬਿਨਾਂ ਮੰਗੇ ਇਹਨਾਂ ਨੂੰ ਪੈਸੇ ਦੇਣ ਯਿਸੂ ਦੇ ਨਾਮ ਵਿੱਚ। ਪਿਤਾ, ਹਰ ਕਰਜ਼ੇ ਦਾ ਆਤਮਾ ਇਹਨਾਂ ਨੂੰ ਛੱਡ ਕੇ ਜਾਵੇ, ਹਰ ਕਰਜ਼ੇ ਦੀ ਗੰਦੀ ਸਪਿਰਿਟ ਆਊਟ ਹੋਵੇ ਯਿਸੂ ਦੇ ਨਾਮ ਵਿੱਚ ਪਰਮੇਸ਼ਰ, ਔਰ ਇਹਨਾਂ ਦੇ ਫਾਈਨੈਂਸ਼ਲੀ ਸਾਰੇ ਬੰਧਨ ਤੋੜ ਦੇ ਪਵਿੱਤਰ ਆਤਮਾ, ਔਰ ਇਹਨਾਂ ਨੂੰ ਬਲੈਸ ਕਰ, ਬਲੈਸ ਕਰ, ਬਲੈਸ ਕਰ। ਔਰ ਮੈਂ ਪ੍ਰਾਰਥਨਾ ਕਰਦੀ ਹਾਂ, ਜਿੰਨੇ ਯਹੋਵਾ ਪਰਮੇਸ਼ਰ ਤੇਰੀ ਵਿੱਚ ਨਵੀਂ ਸ੍ਰਿਸ਼ਟੀਆਂ, ਪੁਰਾਣੀਆਂ ਗੱਲਾਂ ਬੀਤ ਗਈਆਂ, ਸਭ ਨਵੀਆਂ ਹੋ ਚੁੱਕੀਆਂ। ਔਰ ਪਿਤਾ, ਕੋਈ ਜਾਦੂ ਟੋਣਾ ਤੇਰੇ ਵਚਨ 'ਚ ਲਿਖਿਆ ਯਾਕੂਬ ਦੇ ਘਰਾਣੇ ਤੇ ਨਹੀਂ ਚੱਲ ਸਕਦਾ। ਜਿੰਨੇ ਜਾਦੂ ਟੋਣੇ ਇਹਨਾਂ ਦੇ ਘਰਾਂ ਪਰਿਵਾਰਾਂ 'ਚ, ਇਹਨਾਂ ਦੀਆਂ ਜ਼ਿੰਦਗੀਆਂ 'ਚ ਕੰਮ ਕਰ ਰਿਹਾ, ਉਹ ਇਹਨਾਂ ਦੀਆਂ ਜ਼ਿੰਦਗੀਆਂ, ਇਹਨਾਂ ਦੇ ਘਰਾਂ ਪਰਿਵਾਰਾਂ 'ਚ, ਇਹਨਾਂ ਦੀ ਲਾਈਫ ਦੇ ਕਿਸੇ ਹਿੱਸੇ 'ਚ ਅਸਰ ਨਾ ਕਰਨ, ਕਿਉਂਕਿ ਇਹ ਯਾਕੂਬ ਦੇ ਘਰਾਣੇ 'ਚੋਂ ਆ। ਔਰ ਹਰ ਇੱਕ ਜਾਦੂ ਟੋਣੇ ਨੂੰ ਮੈਂ ਸ਼ਾਪਿਤ ਕਰਦੀ ਹਾਂ। ਕਰੋ ਸ਼ਾਪਿਤ ਕਰੋ, ਫਾਇਰ ਨੂੰ ਰਿਲੀਜ਼ ਕਰੋ। ਇਹ ਜਾਦੂ ਟੋਣੇ, ਅਸੀਂ ਯਾਕੂਬ ਦੇ ਘਰਾਣੇ ਚੋਂ ਆ, ਤੇਰਾ ਸਾਡੇ ਤੇ ਕੋਈ ਅਧਿਕਾਰ ਨਹੀਂ ਆ। Catch fire, catch fire, catch fire, catch fire. ਇਹ ਜਾਦੂ ਟੋਣੇ, ਤੂੰ ਜਿੱਥੋਂ ਆਇਆ, I send you back in the name of Jesus. ਤੂੰ ਜਿੱਥੋਂ ਆਇਆ, ਮੈਂ ਉੱਥੇ ਤੈਨੂੰ ਵਾਪਸ ਭੇਜਦਾ ਯਿਸੂ ਦੇ ਨਾਮ ਦੇ ਵਿੱਚ। Out, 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 out. Catch fire, catch fire, catch fire, catch fire, catch fire. ਹਰ ਜਾਦੂ ਟੋਣੇ ਤੇ ਹੋਲੀ ਗੋਸਟ ਦੀ ਫਾਇਰ ਨੂੰ ਰਿਲੀਜ਼ ਕਰੋ। ਕਹੋ ਕਿ ਇਹ ਜਾਦੂ ਟੋਣਾ, ਤੂੰ ਮੇਰੀ ਲਾਈਫ ਦਾ ਹਿੱਸਾ ਨਹੀਂ ਹੈ। ਆਊਟ ਡੈਵਲ, ਨਿਕਲ ਜਾ ਯਿਸੂ ਦੇ ਨਾਮ ਦੇ ਵਿੱਚ। ਔਰ ਜਿੰਨੇ ਬੁਰੇ ਸੁਪਨੇ ਤੁਹਾਡੀਆਂ ਜ਼ਿੰਦਗੀਆਂ 'ਚ ਪ੍ਰਭਾਵ ਛੱਡ ਰਿਹਾ, ਜਿੰਨੇ ਸ਼ੈਤਾਨੀ ਸੁਪਨੇ ਆ, ਹਰ ਇੱਕ ਉਸ ਸੁਪਨੇ ਦੇ ਉੱਤੇ, ਸ਼ੈਤਾਨੀ ਦੁਸ਼ਟ ਦੇ ਸੁਪਨਿਆਂ ਦੇ ਉੱਤੇ ਮੈਂ ਹੋਲੀ ਗੋਸਟ ਦੀ ਫਾਇਰ ਨੂੰ ਰਿਲੀਜ਼ ਕਰਦੀ ਹਾਂ। ਉਹ ਸੁਪਨੇ ਤੁਹਾਡੀ ਲਾਈਫ ਚੋਂ ਖਤਮ ਹੋ ਜਾਣ, ਉਹ ਸੁਪਨਿਆਂ ਦੇ ਸਾਰੇ ਪ੍ਰਭਾਵ ਖਤਮ ਹੋ ਜਾਣ, ਉਹ ਸ਼ੈਤਾਨੀ ਸੁਪਨੇ ਤੁਹਾਡੀਆਂ ਜ਼ਿੰਦਗੀਆਂ, ਤੁਹਾਡੇ ਘਰਾਂ ਪਰਿਵਾਰਾਂ 'ਚ ਅਸਰ ਨਾ ਕਰ ਸਕਣ। ਉਹਨਾਂ ਨੂੰ ਮੈਂ ਸ਼ਾਪਿਤ ਕਰਦੀ ਹਾਂ। ਉਹਨਾਂ ਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ।
ਰੇਬੇ ਸ਼ੇਕੇ ਥੇ ਨੇਲੇ ਰੇ ਬੋਰੋ ਸ਼ੇਕੇ ਥੇ ਨੇਲੇ ਰੇ ਬੇਰੇ। ਪਿਤਾ, ਇਹਨਾਂ ਨੂੰ ਗ੍ਰੇਸ ਦੇ ਪਿਤਾ, ਤੇਰੀ ਈਸ਼ਵਰੀ ਬੁੱਧੀ ਇਹਨਾਂ ਦੀਆਂ ਜ਼ਿੰਦਗੀਆਂ, ਇਹਨਾਂ ਦੇ ਘਰਾਂ ਪਰਿਵਾਰਾਂ 'ਚ ਐਂਟਰ ਕਰੇ ਪਿਤਾ। ਇਹਨਾਂ ਦੇ ਪਰਿਵਾਰ ਤੇਰੇ ਲਹੂ 'ਚ ਮੈਂ ਬਲੈਸ ਕਰਦੀ ਹਾਂ, ਇਹਨਾਂ ਦੇ ਘਰਾਣਿਆਂ ਨੂੰ ਮੈਂ ਬਲੈਸ ਕਰਦੀ ਹਾਂ, ਇਹਨਾਂ ਦੀ ਸੁਰੱਖਿਆ ਤੇਰੇ ਵੱਲੋਂ ਆਵੇ ਪਰਮੇਸ਼ਰ। ਖੁਦਾਵੰਦ, ਤੇਰਾ ਆਤਮਾ ਇਹਨਾਂ ਨੂੰ ਸੰਭਾਲ ਕੇ ਰੱਖੇ, ਇਹਨਾਂ ਨੂੰ ਪ੍ਰੋਟੈਕਟ ਕਰੇ, ਇਹਨਾਂ ਨੂੰ ਬਲੈਸ ਕਰੇ ਪਰਮੇਸ਼ਰ। ਹਰ ਉਦਾਸੀ, ਹਰ ਨਿਰਾਸ਼ਾ, ਹਰ ਸ਼ਰਮਿੰਦਗੀ, ਹਰ ਟੈਨਸ਼ਨ, ਡਿਪਰੈਸ਼ਨ ਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਔਰ ਮੇਰੇ ਪਰਮੇਸ਼ਰ ਦਾ ਆਨੰਦ ਜੋ ਕਦੀ ਨਾ ਖਤਮ ਹੋਣਾ ਹੋਣ ਵਾਲਾ ਆਨੰਦ ਆ, ਤੁਹਾਡੀਆਂ ਜ਼ਿੰਦਗੀਆਂ, ਤੁਹਾਡੇ ਘਰਾਂ ਪਰਿਵਾਰਾਂ 'ਚ ਐਂਟਰ ਹੋਵੇ। ਟੁੱਟੇ ਰਿਸ਼ਤੇ ਫਿਰ ਤੋਂ ਜੁੜ ਜਾਣ ਯਿਸੂ ਦੇ ਨਾਮ ਦੇ ਵਿੱਚ। ਸਾਰੀਆਂ ਨਫ਼ਰਤ, ਵੈਰ ਵਿਰੋਧ ਖਤਮ ਹੋਣ ਯਿਸੂ ਦੇ ਨਾਮ ਦੇ ਵਿੱਚ ਤੁਹਾਡੇ ਘਰਾਂ ਪਰਿਵਾਰਾਂ 'ਚੋਂ, ਔਰ ਪਰਮੇਸ਼ਰ ਫਿਰ ਤੋਂ ਇੱਕ ਹੋ ਜਾਣ। ਖੁਦਾਵੰਦ, ਤੇਰੇ ਲਹੂ ਦੀ ਸਾਮਰਥ ਇਹਨਾਂ ਨੂੰ ਟੱਚ ਕਰੇ, ਬਲੈਸ ਕਰੇ ਪਿਤਾ। ਔਰ ਅੱਜ ਦੀਆਂ ਪ੍ਰਾਰਥਨਾਵਾਂ ਇਹਨਾਂ ਦੀਆਂ ਜ਼ਿੰਦਗੀਆਂ 'ਚ ਕਹੋ ਕਿ ਖੁਦਾਵੰਦ, ਅੱਜ ਦੀਆਂ ਜਿੰਨੀਆਂ ਪ੍ਰਾਰਥਨਾਵਾਂ ਮੈਂ ਕੀਤੀਆਂ, ਤੇਰੇ ਵਚਨ ਨੂੰ ਸੁਣਿਆ, ਮੇਰੇ ਜੀਵਨ 'ਚ ਸੌ ਗੁਣਾ ਫਲ ਲੈ ਕੇ ਆਉਣਗੀਆਂ। ਪਰਮੇਸ਼ਰ, ਅੱਜ ਦੀ ਪ੍ਰਾਰਥਨਾ ਤੋਂ ਬਾਅਦ ਮੈਂ ਸੇਫ ਨਹੀਂ ਆ, ਮੇਰਾ ਆਉਣਾ ਤੇ ਜਾਣਾ ਮੁਬਾਰਕ ਹੋਵੇਗਾ। ਮੈਂ ਬਲੈਸਡ ਹਾਂ, ਮੈਂ ਸੁਪਰ ਡੁਪਰ ਬਲੈਸਡ ਹਾਂ, ਮੈਂ ਜਿੱਤਿਆ ਹੋਇਆ, ਮੈਂ ਜਿੱਤਿਆ ਹੋਇਆ ਨਾਲੋਂ ਤੂੰ ਵੱਧ ਕੇ ਆ ਪਰਮੇਸ਼ਰ। ਖੁਦਾਵੰਦ, ਮੈਂ ਆਪਣੀਆਂ ਗਵਾਹੀਆਂ ਦੇ ਨਾਲ ਤੇਰੇ ਘਰ ਦੇ ਵਿੱਚ ਆ ਰਿਹਾ, ਮੈਂ ਤੇਰੇ ਭਵਨ ਦੇ ਵਿੱਚ ਆਪਣੀਆਂ ਟੈਸਟਮਨੀਜ਼ ਦੇ ਨਾਲ ਆ ਰਿਹਾ ਵਾਂ। ਮੇਰਾ ਪਰਮੇਸ਼ਰ ਤੁਹਾਨੂੰ ਫੇਵਰ ਦੇਵੇ, ਲਾਇਸੈਂਸ ਦੇ ਫੇਵਰ ਦੇਵੇ, ਤੁਹਾਨੂੰ ਈਸ਼ਵਰੀ ਬੁੱਧੀ ਦੇਵੇ। ਹਰ ਡਰ ਦਾ ਆਤਮਾ ਤੁਹਾਨੂੰ ਛੱਡ ਕੇ ਜਾਵੇ, ਹਰ ਕੰਫਿਊਜ਼ਨ ਤੁਹਾਨੂੰ ਛੱਡ ਕੇ ਜਾਵੇ ਔਰ ਮੇਰਾ ਪਰਮੇਸ਼ਰ ਤੁਹਾਨੂੰ ਲਾਇਸੈਂਸ ਦੀਆਂ ਟੈਸਟਮਨੀਜ਼ ਦੇ ਨਾਲ ਵਾਪਸ ਲੈ ਕੇ ਆਵੇ। ਇਹ ਗ੍ਰੇਸ ਤੁਹਾਡੀਆਂ ਲਾਈਫਾਂ ਤੇ ਰਾਈਟ now ਤੁਹਾਨੂੰ ਟੱਚ ਕਰੇ, ਤੁਹਾਨੂੰ ਬਲੈਸ ਕਰੇ, ਤੁਹਾਡੀ ਟੈਸਟਮਨੀਜ਼ ਦੇ ਨਾਲ ਤੁਹਾਨੂੰ ਲੈ ਕੇ ਆਵੇ। ਖੁਦਾਵੰਦ, ਤੇਰੇ ਲੋਕਾਂ ਨੂੰ ਮੈਂ ਤੇਰੇ ਹੱਥਾਂ 'ਚ ਦਿੰਨੀ, ਇਹਨਾਂ ਦਾ ਆਉਣਾ ਜਾਣਾ ਮੁਬਾਰਕ ਕਰੀ ਪਰਮੇਸ਼ਰ। ਤੇਰੇ ਸਵਰਗੀ ਦੂਤ ਇਹਨਾਂ ਦੇ ਅੱਗੇ ਹੋ ਕੇ ਚੱਲਣ, ਤੇਰਾ ਲਹੂ ਇਹਨਾਂ ਨੂੰ ਪ੍ਰੋਟੈਕਟ ਤੇ ਬਲੈਸ ਕਰੇ। ਹਰ ਬੈਡ ਨਿਊਜ਼ ਨੂੰ, ਹਰ ਐਕਸੀਡੈਂਟਲੀ ਸਪਿਰਿਟ ਨੂੰ ਮੈਂ ਇਹਨਾਂ ਦੀਆਂ ਜ਼ਿੰਦਗੀਆਂ 'ਚੋਂ ਕੈਂਸਲ ਕਰਦੀ ਪਰਮੇਸ਼ਰ। ਔਰ ਖੁਦਾਵੰਦ ਯਹੋਵਾ, ਇਹ ਫਿਰ ਤੋਂ ਤੇਰੀ ਪ੍ਰੈਜ਼ੈਂਸ ਦੇ ਵਿੱਚ ਜੁੜ ਸਕਣ, ਤੇਰੇ ਨਾਮ ਨੂੰ ਮਹਿਮਾ ਦੇ ਸਕਣ, ਤੇਰਾ ਜਲਾਲ ਇਹਨਾਂ ਤੇ ਜ਼ਾਹਿਰ ਹੋਵੇ ਪਰਮੇਸ਼ਰ। ਤੂੰ ਇਹਨਾਂ ਦੇ ਅੱਗੇ ਹੋ ਕੇ ਚੱਲ, ਇਹਨਾਂ ਦੀ ਮਦਦ, ਇਹਨਾਂ ਦੀ ਸਹਾਇਤਾ ਤੇਰੇ ਵੱਲੋਂ ਹੋਵੇ। ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ ਸਭ ਬੋਲੋ, ਆਮੀਨ, ਆਮੀਨ।